ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਤੇ ਸਾਡੇ ਇੰਚਾਰਜ ਸਾਹਿਬ ਦਾ, ਬਘੇਲ ਸਾਹਿਬ ਦਾ ਤੇ ਮੇਰੇ ਵੱਡੇ ਵੀਰ ਰਾਜਾ ਬਾਈ, ਜਿਹਦੇ ਨਾਲ ਹਮੇਸ਼ਾ ਇੱਕ ਛੋਟੇ ਭਰਾਵਾਂ ਵਾਂਗ ਪਿਆਰ ਆ ਜਿਹੜਾ। ਤੇ ਸੱਚ ਦੱਸਾਂ ਤਾਂ ਬੜਾ ਔਖਾ ਟਾਈਮ ਸੀ ਮੇਰੇ ਲਈ ਜਿਹੜਾ ਪਿਛਲਾ ਸਮਾਂ ਰਿਹਾ, ਤੇ ਗੁਰੂ ਮਹਾਰਾਜ ਦੀ ਮਿਹਰ ਸਦਕਾ ਜਿਹੜਾ ਹੁਣ ਹੋਰ ਜ਼ੋਰ ਲਾ ਕੇ ਇੱਕ ਨਵੀਂ ਸ਼ੁਰੂਆਤ, ਹੋਰ ਹਿੰਮਤ ਨਾਲ, ਹੋਰ ਵਧੀਆ ਤਰੀਕੇ ਨਾਲ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ, ਤੇ ਖਾਸ ਤੌਰ ਤੇ ਸਾਰੇ ਅਸੀਂ ਸਤਿਕਾਰਯੋਗ ਪ੍ਰਤਾਪ ਸਿੰਘ ਬਾਜਵਾ ਸਾਹਿਬ ਦੇ ਘਰੇ ਜਿਹੜੇ ਮਾਰਨਿੰਗ ਅਸੀਂ ਉੱਥੇ ਜੁਆਇਨਿੰਗ ਜਿਹੜੀ ਹੋਈ ਤੇ ਹੁਣ ਅਫੀਸ਼ੀਅਲੀ ਇੱਥੇ ਅਸੀਂ ਆਫਿਸ।
ਜੋ ਬਾਜਵਾ ਸਾਹਿਬ ਦੀ ਨਾਰਾਜ਼ਗੀ ਸੀ, ਉਹ ਨਾਰਾਜ਼ਗੀ ਦੂਰ ਹੋ ਚੁੱਕੀ ਹੈ? ਕਿਉਂਕਿ ਉਹ ਜ਼ਿਆਦਾ ਨਾਰਾਜ਼ ਦਿਖਾਈ ਦੇ ਰਹੇ।
ਹਾਂ, ਨਹੀਂ, ਉਹ ਬ- ਦੇਖੋ, ਕਈ ਵਾਰ ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ ਤੇ ਕਮੀਆਂ ਰਹਿ ਜਾਂਦੀਆਂ ਨੇ, ਤੇ ਸਾਨੂੰ ਤਾਂ ਕੋਈ ਸਿਖਾਉਣ ਵਾਲਾ ਤਾਂ ਹੈ ਨਹੀਂ, ਖੁਦ ਹੀ ਸਿੱਖਣਾ। ਤੇ ਬਹੁਤ ਸਾਰੀਆਂ ਡਿੱਗ ਡਿੱਗ ਕੇ ਬੰਦਾ ਸਵਾਰ ਹੁੰਦਾ। ਸੋ ਮੈਨੂੰ ਲੱਗਦਾ ਉਹ ਮੇਰੀ ਪਹਿਲੀ ਤੇ ਆਖਰੀ ਗਲਤੀ ਸੀ, ਤੇ ਹੁਣ ਆਪਾਂ ਅਗਾਂਹ ਵੱਲ ਦੇਖੀਏ ਤੇ ਵਧੀਆ ਤਰੀਕੇ ਨਾਲ ਜਿਹੜਾ ਆਪਦੀ ਪਾਰਟੀ ਲਈ, ਆਪਦੀ ਆਰਗੇਨਾਈਜੇਸ਼ਨ ਲਈ, ਰਾਹੁਲ ਗਾਂਧੀ ਜੀ ਸਾਡੇ ਲੀਡਰ, ਜਿਨ੍ਹਾਂ ਦਾ ਅਸੀਂ ਹਮੇਸ਼ਾ ਹੀ ਉਹਨਾਂ ਨੂੰ ਫੋਲੋ ਕਰਦੇ ਹਾਂ, ਤੇ ਉਸ ਵੱਲ ਨੂੰ ਚੱਲਾਂਗੇ।